ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਸਾਡੇ ਬੱਚੇ ਪਾਲੇ ਹੋਏ, ਸਾਡੇ ਹੱਥਾਂ 'ਚ ਪਲੇ, ਉਹਨਾਂ ਨੇ ਅੱਜ ਇਹੋ ਕੰਮ ਕੀਤੇ ਕਿ ਗੁਰਦੁਆਰਾ ਸਾਹਿਬ ਦੀ ਵੀ ਡੀਵੀਆਰ ਚੋਰੀ ਅੰਦਰੋਂ ਖ- ਕੱਢ ਕੇ ਲੈ ਗਏ ਆਪ, ਸਾਨੂੰ ਪਤਾ ਕੌਣ ਲੈ ਕੇ ਫੜ ਕੇ, ਠੀਕ ਹੈ ਨੇ। ਉਸ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਵੀ ਜਿਹੜੀ ਇਹ ਵੀਡੀਓ ਹੈ ਗ੍ਰੰਥੀ ਸਿੰਘ ਦੇ ਅੰਦਰ ਲਾਈ, ਦੇਖੋ ਕਿੱਡਾ ਸਤਿਕਾਰ ਦਿੱਤਾ, ਗ੍ਰੰਥੀ ਸਿੰਘ ਦੇ ਅੰਦਰ ਲਾਈ, ਉਹਦੇ ਅੰਦਰ ਹੀ ਇਹ ਮੈਨੂੰ ਨੌਲੇਜ ਹੀ ਨਹੀਂ ਹੈ ਵੀ ਕਿੱਦਾਂ ਚੱਲਣੀ ਹੈ ਕਿ ਨਹੀਂ। ਮੈਂ ਮੈਂ ਕਿਹਾ ਵੀ ਨਹੀਂ, ਗ੍ਰੰਥੀ ਸਿੰਘ ਨੇ ਲੀਕ ਕਿਵੇਂ ਹੋ ਗਈ? ਬੜਾ ਦੁੱਖ ਦੀ ਗੱਲ ਹੈ। ਦੇਖੋ, ਜਿਸ ਗੁਰੂ ਦਾ ਖਾਂਦੇ ਆ, ਭਾਵੇਂ ਗ੍ਰੰਥੀ ਸਿੰਘ ਹੈ, ਭਾਵੇਂ ਮੈਂ ਵੀ ਹਾਂ, ਭਾਵੇਂ ਕੋਈ ਵੀ ਹੈ, ਮੈਂ ਬਲੇਮ ਨਹੀਂ ਲਾਉਂਦਾ ਵੀ ਉਹ ਦੱਸੋ ਕੀ ਹੱਲ। ਪਰ ਦੇਖੋ, ਇਹਦੀ ਇੱਕ ਮੈਂ ਹੋਰ ਬੇਨਤੀ ਕਰਾਂ, ਮੈਨੂੰ ਕੋਈ ਦੁੱਖ ਨਹੀਂ ਆ ਕਿ ਮੇਰਾ, ਪਰ ਗੁਰੂ ਰਾਮਦਾਸ ਸਾਹਿਬ ਦੇ ਦਰ ਨੂੰ ਬਦਨਾਮ ਕੀਤਾ ਇਹਨਾਂ ਨੇ, ਉਹ ਦੇਖੇਗਾ ਨਹੀਂ ਦੇਖੇਗਾ, ਉਹ ਦੇਖੇਗਾ। ਯਾਦ ਰੱਖਿਓ, ਇਹ ਗੱਲ ਨੂੰ ਯਾਦ ਰੱਖਿਓ, ਇੱਕ ਇੱਕ ਨੂੰ ਦੇਖੇਗਾ, ਨਾ ਦੇਖਿਆ ਤੇ ਮੈਨੂੰ ਜੋ ਕਹੇ ਕਰਨਾ।
ਹੋਈ ਹੈ ਕਿਸੇ ਲੜਕੀ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਹੈ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ ਹੈ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ, ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨਾਂ ਨੂੰ ਦੱਸਤਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ। ਆਹ ਗੱਲ ਹੋਈ ਹੈ। ਹੁਣ ਇੱਥੋਂ ਇਹ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ ਸਟੇਟਮੈਂਟ ਤੇ ਪੱਕਾ।
ਕੋਈ ਪ੍ਰਧਾਨ ਨਾਲ ਵੀ ਗੱਲਬਾਤ ਹੋਈ ਹੈ ਸਰ? ਉਹਨੂੰ ਵੀ ਬੁਲਾਇਆ ਗਿਆ?
ਜੀ ਸਰ, ਮੇਨ ਗੱਲ ਇੱਥੇ ਪ੍ਰਧਾਨਗੀ ਦੇ ਰੌਲੇ ਨੂੰ ਇਹ ਨਹੀਂ ਆਏ, ਇਹ ਆਏ ਨੇ ਲੈ ਕੇ ਜਿਹੜੀ ਵੀਡੀਓ ਵਾਇਰਲ ਹੋਈ ਹੈ ਉਹਨੂੰ ਲੈ ਕੇ। ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਜੋ ਇੱਕ ਮਰਿਆਦਾ ਗੁਰੂ ਘਰ ਦੀ, ਉਹਦੇ ਮੁਤਾਬਕ ਜਿਹੜਾ ਉਹਨਾਂ ਦੇ ਕੁੜੀ ਮੁੰਡੇ ਦੇ ਲੱਛਣ ਸੀਗੇ ਉੱਥੇ, ਜੋ ਐਕਟ ਸੀਗੇ, ਉਹ ਮੁਤਾਬਕ ਨਹੀਂ ਸੀਗੇ, ਉਹਦੇ ਕਰਕੇ ਇਹ ਆਏ ਨੇ ਉਹ ਵੀਡੀਓ ਕਰਕੇ। ਠੀਕ ਹੈ, ਬਿਲਕੁਲ ਕਾਨੂੰਨ, law of land will prevail, constitution ਔਰ ਲਾਅ ਦੇ ਅੱਗੇ ਕੋਈ।
ਬੇਨਤੀ ਹੈ ਵੀ हमारी किश्ती वहाँ डूबी जहाँ अब पानी कम था, हमें तो अपनों ने मारा, गैरों में कहाँ दम था। ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਸਾਡੇ ਬੱਚੇ ਪਾਲੇ ਹੋਏ, ਸਾਡੇ ਹੱਥਾਂ 'ਚ ਪਲੇ, ਉਹਨਾਂ ਨੇ ਅੱਜ ਇਹੋ ਕੰਮ ਕੀਤੇ ਕਿ ਗੁਰਦੁਆਰਾ ਸਾਹਿਬ ਦੀ ਵੀ ਡੀਵੀਆਰ ਚੋਰੀ ਅੰਦਰੋਂ ਖ- ਕੱਢ ਕੇ ਲੈ ਗਏ ਆਪ, ਸਾਨੂੰ ਪਤਾ ਕੌਣ ਲੈ ਕੇ ਫੜ ਕੇ, ਠੀਕ ਹੈ ਨੇ। ਉਸ ਤੋਂ ਬਾਅਦ ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰਕੇ ਹਟਿਆ ਵੀ ਜਿਹੜੀ ਇਹ ਵੀਡੀਓ ਹੈ ਗ੍ਰੰਥੀ ਸਿੰਘ ਦੇ ਅੰਦਰ ਲਾਈ, ਦੇਖੋ ਕਿੱਡਾ ਸਤਿਕਾਰ ਦਿੱਤਾ, ਗ੍ਰੰਥੀ ਸਿੰਘ ਦੇ ਅੰਦਰ ਲਾਈ, ਉਹਦੇ ਅੰਦਰ ਹੀ ਇਹ ਮੈਨੂੰ ਨੌਲੇਜ ਹੀ ਨਹੀਂ ਹੈ ਵੀ ਕਿੱਦਾਂ ਚੱਲਣੀ ਹੈ ਕਿ ਨਹੀਂ। ਮੈਂ ਮੈਂ ਕਿਹਾ ਵੀ ਨਹੀਂ, ਗ੍ਰੰਥੀ ਸਿੰਘ ਨੇ ਲੀਕ ਕਿਵੇਂ ਹੋ ਗਈ? ਬੜਾ ਦੁੱਖ ਦੀ ਗੱਲ ਹੈ। ਦੇਖੋ, ਜਿਸ ਗੁਰੂ ਦਾ ਖਾਂਦੇ ਆ, ਭਾਵੇਂ ਗ੍ਰੰਥੀ ਸਿੰਘ ਹੈ, ਭਾਵੇਂ ਮੈਂ ਵੀ ਹਾਂ, ਭਾਵੇਂ ਕੋਈ ਵੀ ਹੈ, ਮੈਂ ਬਲੇਮ ਨਹੀਂ ਲਾਉਂਦਾ ਵੀ ਉਹ ਦੱਸੋ ਕੀ ਹੱਲ। ਪਰ ਦੇਖੋ, ਇਹਦੀ ਇੱਕ ਮੈਂ ਹੋਰ ਬੇਨਤੀ ਕਰਾਂ, ਮੈਨੂੰ ਕੋਈ ਦੁੱਖ ਨਹੀਂ ਆ ਕਿ ਮੇਰਾ, ਪਰ ਗੁਰੂ ਰਾਮਦਾਸ ਸਾਹਿਬ ਦੇ ਦਰ ਨੂੰ ਬਦਨਾਮ ਕੀਤਾ ਇਹਨਾਂ ਨੇ, ਉਹ ਦੇਖੇਗਾ ਨਹੀਂ ਦੇਖੇਗਾ, ਉਹ ਦੇਖੇਗਾ। ਯਾਦ ਰੱਖਿਓ, ਇਹ ਗੱਲ ਨੂੰ ਯਾਦ ਰੱਖਿਓ, ਇੱਕ ਇੱਕ ਨੂੰ ਦੇਖੇਗਾ, ਨਾ ਦੇਖਿਆ ਤੇ ਮੈਨੂੰ ਜੋ ਕਹੇ ਕਰਨਾ।
ਹੋਈ ਹੈ ਕਿਸੇ ਲੜਕੀ ਲੜਕੀ ਦੀ, ਜਿਹਨੂੰ ਲੈ ਕੇ ਨਿਹੰਗ ਸਿੰਘਾਂ 'ਚ ਕਾਫੀ ਗੁੱਸਾ ਹੈ ਕਿ ਗੁਰੂ ਘਰ 'ਚ ਜੋ ਵੀ ਵੀਡੀਓ ਬਣੀ, ਇਸ ਤਰ੍ਹਾਂ ਦੀ ਬਣੀ, ਉਹ ਮਰਿਆਦਾ ਦੇ ਖਿਲਾਫ ਹੈ। ਤਾਂ ਅਸੀਂ ਇਹਨਾਂ ਨੂੰ ਗੱਲ ਸਮਝਾਈ ਹੈ ਤੇ ਇਹ ਹੁਣ ਜਾ ਕੇ ਆਪਣੀ ਸਟੇਟਮੈਂਟ ਦੇਣਗੇ, ਨਾਲੇ ਉਹ ਵੀਡੀਓ ਕਰਨਗੇ, ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੈ, ਐਫ ਆਈ ਆਰ ਬਣਦੀ ਹੈ, ਹੋਰ ਹੈ, ਉਹਨਾਂ ਨੂੰ ਦੱਸਤਾ ਵੀ ਜੋ ਐਸ ਪਰ ਲਾਅ ਬਣਦਾ ਅਸੀਂ ਕਰਨ ਨੂੰ ਤਿਆਰ ਹਾਂ।
ਆਹ ਗੱਲ ਹੋਈ ਹੈ। ਹੁਣ ਇੱਥੋਂ ਜਾ ਰਹੇ ਨੇ ਥਾਣੇ, ਥਾਣੇ ਜਾ ਕੇ ਉੱਥੇ ਆਪਣਾ।